ਅੱਜ ਪਠਾਨਕੋਟ ਜ਼ਿਲ੍ਹੇ ਦੇ ਭੋਆ ਵਿਧਾਨ ਸਭਾ ਹਲਕੇ ਦੇ ਇੱਕ ਪਿੰਡ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਕੇਂਦਰ ਸਰਕਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਹੈ। ਤੇ ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਵਕਫ ਸੋਧ ਬਿੱਲ ਕਾਰਨ ਦੇਸ਼ ਭਰ ਦੇ ਮੁਸਲਿਮ ਭਾਈਚਾਰੇ ਵਿੱਚ ਗੁੱਸਾ ਹੈ ਕਿ ਜੇਕਰ ਕੇਂਦਰ ਸਰਕਾਰ ਨੇ ਸਮੇਂ ਸਿਰ ਤੇ ਬਿੱਲ ਨੂੰ ਰੱਦ ਨਹੀਂ ਕੀਤਾ ਤਾਂ ਵੱਡਾ ਸੰਘਰਸ਼ ਲੜਨ ਦੀ ਤਿਆਰੀ ਜਿਹੜੀ ਹੈ ਉਹ ਸਾਡੇ ਵੱਲੋਂ ਕੀਤੀ ਜਾਵੇਗੀ। ਉੱਥੇ ਹੀ ਪ੍ਰਦਰਸ਼ਨ ਦੌਰਾਨ ਮੁਸਲਿਮ ਭਾਈਚਾਰੇ ਦੇ ਮੈਂਬਰਾਂ ਨੇ ਦੋਸ਼ ਲਗਾਇਆ ਹੈ ਕਿ ਜਦੋਂ ਤੋਂ ਦੇਸ਼ ਵਿੱਚ ਮੋਦੀ ਸਰਕਾਰ ਸੱਤਾ ਵਿੱਚ ਆਈ ਹੈ, ਮੁਸਲਮਾਨਾਂ ਨੂੰ ਪਰੇਸ਼ਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਕੇਂਦਰ ਸਰਕਾਰ ਵਿੱਚ ਬਿੱਲ ਨੂੰ ਪਾਸ ਕਰਕੇ ਮਸਜਿਦਾਂ ਅਤੇ ਕਬਰਸਤਾਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਸਾਡੇ ਬਜ਼ੁਰਗਾਂ ਦੁਆਰਾ ਛੱਡੀ ਗਈ ਜਾਇਦਾਦ ਅਤੇ ਜ਼ਮੀਨ ਵੀ ਸਾਡੇ ਕੋਲ ਖੋਹ ਲਈ ਗਈ ਹੈ। ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਵੱਲੋਂ, ਸਾਡੇ ਜਿਹੜੇ ਬਜ਼ੁਰਗਾਂ ਦੀ ਜਾਇਦਾਦ ਜ਼ਮੀਨ ਹੈ ਉਹ ਖੋਹੀ ਜਾ ਰਹੀ ਹੈ ਤੇ ਉੱਥੇ ਹੀ ਜੇਕਰ ਇਸ ਬਿੱਲ ਨੂੰ ਜਿਹੜਾ ਹੈ ਤੁਰੰਤ ਰੱਦ ਨਾ ਕੀਤਾ ਗਿਆ ਤਾਂ ਪੂਰੇ ਦੇਸ਼ ਦੇ ਮੁਸਲਮਾਨ ਇੱਕ ਵੱਡਾ ਅੰਦੋਲਨ ਸ਼ੁਰੂ ਕਰਨਗੇ।
ਬਸ਼ਾਰਤ ਅਲੀ, ਗੁੱਜਰ ਸਮਾਜ ਕਲਿਆਣ ਸਭਾ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅੱਜ ਪਠਾਨਕੋਟ ਦੀ ਧਰਤੀ ਹਲਕਾ ਭੋਆ ਤੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹੜਾ ਸੈਂਟਰ ਸਰਕਾਰ ਨੇ ਵਕਫ ਸੋਧ ਬਿੱਲ ਸਾਡੇ ਤੇ ਲਾਗੂ ਕੀਤਾ ਹੈ। ਅਸੀਂ ਉਹਦਾ ਬਹੁਤ ਸਖਤ ਸ਼ਬਦਾਂ ਦੇ ਵਿੱਚ ਉਸ ਚੀਜ਼ ਦੀ ਨਿੰਦਾ ਕਰਦੇ ਹਾਂ, ਉਹਨੂੰ ਕੰਡਮ ਕਰਦੇ ਹਾਂ ਕਿ ਵਕਫ ਸਰਕਾਰ, ਕਿ ਸੈਂਟਰ ਸਰਕਾਰ ਇਹ ਬਿੱਲ ਨੂੰ ਫੌਰੀ ਤੌਰ ਤੇ ਵਾਪਸ ਲਏ। ਅੱਜ ਛੋਟਾ ਪ੍ਰਦਰਸ਼ਨ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨੇ ਬਿੱਲ ਵਾਪਸ ਨਹੀਂ ਕੀਤਾ ਤਾਂ ਬਹੁਤ ਵੱਡੀ ਤਾਦਾਦ ਦੇ ਨਾਲ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ।
ਕੀ ਇਹਦਾ ਕੋਈ ਨੁਕਸਾਨ ਸੀਗਾ?
ਜੀ, ਇਹਦਾ ਸਰੋਸਰ ਨੁਕਸਾਨ ਹੈ ਜੀ ਕਿ ਹਰ 6 ਮਹੀਨੇ ਦੇ ਬਾਅਦ ਕੋਈ ਨਾ ਕੋਈ, ਸਿਰਫ ਇਹਨਾਂ ਨੂੰ ਮੁਸਲਮਾਨ ਹੀ ਰਹਿ ਗਏ ਆ, ਕੋਈ ਨਾ ਕੋਈ ਬਿੱਲ ਲਿਆ ਕੇ ਇਹਨਾਂ ਤੇ ਕਰ ਦੇਣਾ, ਲਾਗੂ ਕਰ ਦੇਣਾ। ਅਗਰ ਮੁਸਲਮਾਨਾਂ ਨਾਲ ਇੰਨੀ ਮੁਹੱਬਤ ਹੀ ਹੈ, ਮੋਦੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇੰਨੀ ਮੁਹੱਬਤ ਹੈ, ਅਗਰ ਉਹਦੇ 'ਚ ਆਪਣੀ ਸਰਕਾਰ ਦੇ ਵਿੱਚ ਕੋਈ ਐਮਪੀ ਦੱਸ ਦੇ, ਆਪਣੀ ਸਰਕਾਰ ਦੇ ਵਿੱਚ ਕੋਈ ਐਮਐਲਏ ਦੱਸ ਦੇ, ਸਿਰਫ ਔਰ ਸਿਰਫ ਸਾਨੂੰ ਪਰੇਸ਼ਾਨ ਔਰ ਜਿਹੜੇ ਬੇਰੋਜ਼ਗਾਰ ਨੌਜਵਾਨ ਨੇ, ਸਿਰਫ ਉਹਨਾਂ ਨੂੰ ਰੋਜ਼ਗਾਰ ਨਾ ਮਿਲੇ, ਉਹ ਸੈਂਟਰ ਸਰਕਾਰ ਤੋਂ ਸਵਾਲ ਨਾ ਪੁੱਛਣ, ਸਿਰਫ ਉਹਨਾਂ ਤੋਂ ਬਚਾਅ ਦੇ ਲਈ ਇਹ ਹਰ 6 ਮਹੀਨੇ ਦੇ ਬਾਅਦ ਕੋਈ ਨਾ ਕੋਈ ਬਿੱਲ ਲਿਆਂਦੇ ਆਪਣੇ ਬਚਾਅ ਦੇ ਲਈ।
ਇਹ ਸਰ ਪ੍ਰੋਟੈਸਟ ਜਿਹੜਾ ਕੀਤਾ ਹੈ, ਕੇਂਦਰ ਸਰਕਾਰ ਨੇ ਜਿਹੜਾ ਵਕਫ ਬਿੱਲ ਜਿਹੜਾ ਪਾਸ ਕੀਤਾ ਹੈ, ਇਹ ਸਾਰੀ ਸਾਡੀ ਗੁੱਜਰ ਕਮਿਊਨਿਟੀ ਜਿਹੜੀ ਹੈ ਇਹਦੇ ਬਰਖਲਾਫ ਹੈ। ਗੁੱਜਰ ਕਮਿਊਨਿਟੀ ਛੱਡੋ, ਪੂਰਾ ਹਿੰਦੁਸਤਾਨ ਦੇ ਵਿੱਚ ਜਿਹੜਾ ਪੂਰੀ ਮੁਸਲਿਮ ਇਹਦੇ ਬਰਖਲਾਫ ਹੈ ਔਰ ਇਹ ਬਿੱਲ ਜਿਹੜਾ ਵਾਪਸ ਹੋਣਾ ਚਾਹੀਦਾ ਹੈ। ਅਗਰ ਇਹ ਬਿੱਲ ਸਰਕਾਰ, ਕੇਂਦਰ ਸਰਕਾਰ ਇਸ ਬਿੱਲ ਨੂੰ ਵਾਪਸ ਨਹੀਂ ਲਏਗੀ ਤੇ ਇਹ ਛੋਟੇ ਮੋਟੇ ਪ੍ਰੋਟੈਸਟ ਹੋ ਰਹੇ ਆ, ਅਦਰਵਾਈਜ਼ ਇਹ ਵੱਡੀ ਰੋਡ ਤੇ ਜਾ ਕੇ ਵੱਡੇ ਵੱਡੇ ਹਾਈਵੇ ਜਾਮ ਕੀਤੇ ਜਾਣਗੇ, ਬਹੁਤ ਵੱਡਾ ਪ੍ਰੋਟੈਸਟ ਜਿਹੜਾ ਕੀਤਾ ਜਾਏਗਾ। ਤੇ ਮੈਂ ਪੁਰਜ਼ੋਰ ਅਪੀਲ ਕਰਦਾ ਹਾਂ ਕੇਂਦਰ ਸਰਕਾਰ ਨੂੰ ਕਿ ਇਸ ਬਿੱਲ ਨੂੰ ਵਾਪਸ ਕੀਤਾ ਜਾਵੇ ਤੇ ਤਾਂ ਕਿ ਮੁਸਲਮਾਨ ਭਾਈਚਾਰਾ ਅਮਨ ਵ ਸ਼ਾਂਤੀ ਨਾਲ ਰਹੇ।
ਮੋਦੀ ਕਬਜ਼ਾ ਕਰ ਲਈ, ਇੱਕ ਸ਼ਿਕੰਜਾ ਕੱਸ ਰਹੀ ਹੈ ਸਾਡੇ ਹੱਕਾਂ ਤੇ। ਔਰ ਸਾਨੂੰ ਉਹਨਾਂ ਨੇ ਸਾਨੂੰ ਫੈਸਿਲਿਟੀ ਤੇ ਦੇਣੀ ਕਿੱਧਰ, ਸਾਡੇ ਲੋਕਾਂ ਨੂੰ ਰੁਜ਼ਗਾਰ ਤੇ ਦੇਣਾ ਕਿੱਧਰ ਹੈ? ਜਿਹੜੀ ਚੀਜ਼ ਸਾਡੀ ਆਪਣੀ ਪ੍ਰਾਪਰਟੀ ਹੈ, ਸਾਡੇ ਬਜ਼ੁਰਗਾਂ ਨੇ ਸਾਨੂੰ ਦੇ ਕੇ ਗਏ ਨੇ, ਉਹਨਾਂ ਨੂੰ ਛੀਨਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਜਿਹਦੇ ਵਿੱਚ ਇਹ ਕਾਨੂੰਨ ਲਿਆ ਕੇ ਤਾਂ ਕਿ ਮਸਜਿਦ ਤੇ, ਮੰਦਰ ਤੇ, ਮਸਜਿਦ ਤੇ ਕਬਰਸਤਾਨ ਤੇ ਜਾਂ ਕਿਸੇ ਹੋਰ ਖਾਨਕਾਹ ਤੇ ਇਹ ਆਪਣਾ ਕਬਜ਼ਾ ਕਰ ਸਕਣ। ਇਹ ਕੱਲ੍ਹ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਕਿ ਯੂਪੀ ਦੇ ਵਿੱਚ ਇਲਾਹਾਬਾਦ ਦੇ ਵਿੱਚ ਇੱਕ ਖਾਨਕਾਹ ਤੇ ਇਹਨਾਂ ਨੇ ਭਗਵਾ ਝੰਡਾ ਲਹਿਰਾ ਰਹੇ ਨੇ। ਤਾਂ ਇਸ ਚੀਜ਼ ਨੂੰ ਦੇਖ ਕੇ ਬੜਾ ਦੁੱਖ ਹੁੰਦਾ ਕਿ ਸਾਨੂੰ ਉੱਪਰ ਚੁੱਕਣਾ ਜਾਂ ਸਾਨੂੰ ਰੁਜ਼ਗਾਰ ਦੇਣਾ ਤੇ ਬਹੁਤ ਦੂਰ ਦੀ ਗੱਲ ਹੈ, ਸਾਡੇ ਘਰ ਨੂੰ ਸ਼ਿਕੰਜਾ ਕੱਸ ਰਹੇ ਹੈ, ਸਾਡੇ ਗਲਮੇ ਨੂੰ ਹੱਥ ਪਾ ਲਿਆ। ਹੁਣ ਅਸੀਂ ਪਿੱਛੇ ਹਟਣ ਵਾਲੇ ਨਹੀਂ ਹਾਂ। ਜਦ ਤੱਕ ਇਹ ਬਿੱਲ ਵਾਪਸ ਨਹੀਂ ਹੋਇਆ, ਉਦ ਤੱਕ ਅਸੀਂ ਆਰਾਮ ਨਾਲ ਬੈਠਣ ਵਾਲੇ ਨਹੀਂ ਹਾਂ। ਅਸੀਂ ਇਸ ਬਿੱਲ ਦਾ ਜ਼ੋਰਦਾਰ ਵਿਰੋਧ ਕਰਦੇ ਹਾਂ। ਜਦ ਤੱਕ ਇਹ ਵਾਪਸ ਨਹੀਂ ਹੋਇਆ, ਅਸੀਂ ਇਹਦਾ ਬਿਲਕੁਲ ਅਸੀਂ ਘਰ ਨਹੀਂ ਬੈਠਾਂਗੇ, ਅਸੀਂ ਇਹਨੂੰ ਵਾਪਸ ਕਰਾ ਕੇ ਸਾਹ ਲਵਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।